ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਇਲਾਹੀ ਬੋਲ ਸ਼ਰਵਨ ਕੀਤੇ ਕੀਰਤਨ ਦੇ ਰਾਹੀਂ, ਜਿਹਦੇ ਵਿੱਚ ਬੋਲ ਚੱਲ ਰਹੇ ਸਨ, ਨਾਨਕ ਕਉ ਖੁਦ ਖਸਮ ਮਿਹਰਬਾਨ। ਕਿਤਨੀ ਵੱਡੀ ਗੱਲ ਕਹਿ ਦਿੱਤੀ ਕਿ ਜਿਨ੍ਹਾਂ ਤੇ ਖਸਮ ਮਿਹਰਬਾਨ ਹੋਵੇ, ਪਰਮਾਤਮਾ ਮਿਹਰਬਾਨ ਹੋਵੇ, ਤੇ ਫਿਰ ਅੱਲਾਹ ਨਾ ਵਿਸਰੇ ਦਿਲ ਜੀ ਪਰਾਨ। ਉਹ ਜੋ ਅੱਲਾਹ ਹੈ, ਜੋ ਪਰਮਾਤਮਾ ਹੈ, ਜੋ ਸਰੀਰ ਦਾ ਆਸਰਾ ਹੈ, ਪ੍ਰਾਣ ਹੈ, ਫਿਰ ਉਹ ਕਦੇ ਨਹੀਂ ਵਿਸਰਦਾ ਜਿਨ੍ਹਾਂ ਤੇ ਉਹਦੀ ਰਹਿਮਤ ਹੋ ਜਾਵੇ। ਹੁਣ ਕਈ ਵਾਰ ਮਨੁੱਖ ਕਹਿੰਦਾ ਹੈ, ਮੈਨੂੰ ਤੇਰੀ ਰਹਿਮਤ ਚਾਹੀਦੀ ਹੈ, ਮੇਰੇ ਤੇ ਕਿਰਪਾ ਕਰ। ਆਪ ਜੀ ਨੂੰ ਮੈਂ ਅਰਜ਼ ਕਰਾਂ, ਬਹੁਤ ਡੂੰਘੀ ਵਿਚਾਰਧਾਰਾ ਹੈ ਕਿ ਕਿਰਪਾ ਨਾ ਮੰਗੀ ਜਾਂਦੀ ਹੈ ਨਾ ਦਿੱਤੀ ਜਾਂਦੀ, ਕਿਉਂਕਿ ਜੇਕਰ ਕੋਈ ਕਿਰਪਾ ਕਰ ਸਕਦਾ ਹੈ, ਕੋਈ ਕਿਰਪਾ ਕਿਸੇ ਨੂੰ ਦੇ ਸਕਦਾ ਹੈ, ਤਾਂ ਆਪਣੇ ਪੁੱਤਰ ਨੂੰ ਵੀ ਦੇ ਸਕਦਾ ਹੈ। ਔਰ ਜੇ ਕਿਰਪਾ ਲਈ ਜਾ ਸਕਦੀ ਹੈ ਤਾਂ ਫਿਰ ਪੁੱਤਰ ਵੀ ਲੈ ਸਕਦਾ ਹੈ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਅਕਸਰ ਇੱਕ ਗੱਲ ਕਹਿੰਦੇ ਸੀ, ਇਹ ਬੋਲ ਸਾਡੇ ਨਹੀਂ ਹਨ, ਇਹ ਬੋਲ ਉਹਦੇ ਹਨ। ਔਰ ਇਹ ਜੋ ਗੱਦੀ ਹੈ ਇਹ ਵੀ ਸਾਡੀ ਨਹੀਂ ਹੈ, ਇਹ ਵੀ ਉਹਦੀ ਹੈ, ਇਹ ਰਹਿਮਤ ਵੀ ਉਹਦੀ ਹੈ। ਹੁਣ ਪਿਤਾ ਦੇ ਸਾਹਮਣੇ ਜਿਤਨਾ ਮਰਜ਼ੀ ਕੋਈ ਝੁਕਦਾ ਰਹੇ, ਲੇਕਿਨ ਉਹਦੀ ਕਿਰਪਾ ਨਹੀਂ ਹੈ, ਨਹੀਂ ਹੈ। ਤੋ ਉਹਦੀ ਕਿਰਪਾ ਮੰਗਣ ਵਾਸਤੇ ਸਾਨੂੰ ਕੀ ਕਰਨਾ ਪਏਗਾ? ਤੋ ਕਈ ਵਾਰ ਅਸੀਂ ਕਹਿੰਦੇ ਹਾਂ ਪਾਤਰ ਬਣਨਾ ਪੈਂਦਾ ਹੈ। ਇਹ ਜੋ ਪਾਤਰ ਬਣਨਾ ਹੈ, ਇਸ ਦਾ ਮਕਸਦ ਇਹ ਹੋਇਆ ਕਿ ਕੋਈ ਵਸਤੂ ਖਰੀਦਣੀ ਹੋਵੇ ਤੇ ਖਰੀਦਣ ਵਾਸਤੇ ਪਾਤਰਤਾ ਚਾਹੀਦੀ ਹੈ, ਧਨ ਚਾਹੀਦਾ ਹੈ। ਇਹ ਆਪ ਜੀ ਦੇ ਕੋਲ ਧਨ ਹੈ, ਆਪ ਜੀ ਪਾਤਰ ਹੋ, ਸੌਦਾ ਖਰੀਦ ਸਕਦੇ ਹੋ।
ਪਰ ਉਹਦੇ ਵਿੱਚ ਪਾਤਰਤਾ ਫਿਕਸ ਚਾਹੀਦੀ ਹੈ। ਸੋਨਾ ਖਰੀਦਣਾ ਹੈ, ਇੱਕ ਲੱਖ ਰੁਪਇਆ ਚਾਹੀਦਾ ਹੈ, ਇੱਕ ਤੋਲਾ ਖਰੀਦ ਲੈ, ਨਾ ਘੱਟ ਨਾ ਵੱਧ। ਕੋਈ ਹੋਰ ਸੌਦਾ ਖਰੀਦਣਾ ਹੋਵੇ, ਉਹਦੀ ਵੀ ਪਾਤਰਤਾ ਫਿਕਸ ਹੁੰਦੀ ਹੈ। ਇਹ ਕੱਪੜਾ ਦੋ ਸੌ ਰੁਪਏ ਮੀਟਰ ਹੈ ਜਾਂ ਤਿੰਨ ਸੌ ਰੁਪਏ ਮੀਟਰ ਹੈ। ਲੇਕਿਨ ਪਰਮਾਤਮਾ ਵਾਸਤੇ ਪਾਤਰ ਬਣਨਾ ਹੋਵੇ ਤਾਂ ਐਸਾ ਨਹੀਂ ਹੈ ਕਿ ਤੂੰ ਚਾਲੀ ਪਾਠ ਰੋਜ਼ ਕਰੇਗਾ ਤਾਂ ਹੀ ਕਿਰਪਾ ਹੋਏਗੀ, ਐਸਾ ਨਹੀਂ ਹੈ। ਤੂੰ ਪੰਜ ਸਾਲ ਤੱਕ ਰੋਜ਼ ਬੰਗਲਾ ਸਾਹਿਬ ਜਾਏਗਾ, ਪਾਤਰ ਤਾਂ ਬਣੇਗਾ, ਐਸਾ ਵੀ ਨਹੀਂ ਹੈ। ਇੱਥੇ ਤਾਂ ਸਾਹਿਬ ਕਹਿੰਦੇ ਨੇ ਪਾਤਰ ਤੂੰ ਹੁਣ ਵੀ ਬਣ ਸਕਦਾ ਹੈ, ਹੁਣ ਵੀ। ਬਾਬਾ ਫਰੀਦ ਨੇ ਤਾਂ ਇੱਥੇ ਤੱਕ ਗੱਲ ਕਹਿ ਦਿੱਤੀ ਕਿ ਰੱਬ ਨੂੰ ਮਿਲਣਾ ਚਾਹੁੰਦਾ ਹੈ ਤਾਂ ਆ ਮੇਰੇ ਕੋਲ, ਆਜ ਮਿਲਾਵਾ ਸ਼ੇਖ ਫਰੀਦ। ਮੈਂ ਕੱਲ੍ਹ ਤੇ ਨਹੀਂ ਛੱਡਾਂਗਾ ਕਿ ਰੱਬ ਨੂੰ ਮਿਲਣਾ ਹੋਵੇ, ਮੈਂ ਕੱਲ੍ਹ ਤੇ ਨਹੀਂ ਛੱਡਾਂਗਾ, ਅੱਜ ਹੀ। ਹੱਦ ਹੋ ਗਈ। ਜਿਨ੍ਹਾਂ ਨੂੰ ਰਿਸ਼ੀ ਮਨੀਸ਼ੀ ਖੋਜਦੇ ਪਏ ਨੇ, ਉਹ ਹੁਣੇ ਹੀ ਮਿਲ ਸਕਦਾ। ਤੋ ਬਾਬਾ ਫਰੀਦ ਜੀ ਕਹਿੰਦੇ ਸੀ, ਪਹਿਲੀ ਗੱਲ ਤਾਂ ਇਹ ਹੈ ਕਿ ਨਾ ਉਹ ਤੇਰੇ ਤੋਂ ਦੂਰ ਹੋਇਆ, ਨਾ ਤੂੰ ਉਸ ਤੋਂ ਦੂਰ ਹੋਇਆ, ਦੂਰ ਨਹੀਂ ਹੋਇਆ। ਮਛਲੀ ਸਮੁੰਦਰ ਤੋਂ ਦੂਰ ਨਹੀਂ ਜਾ ਸਕਦੀ, ਪਰ ਹਾਂ ਸਮੁੰਦਰ ਦਾ ਤਾਂ ਕਿਨਾਰਾ ਹੈ, ਕਦੀ ਕਦਾਈ ਕਿਨਾਰੇ ਤੇ ਆ ਜਾਂਦੀ ਹੈ, ਬਾਹਰ ਹੋ ਜਾਂਦੀ ਹੈ, ਪਰ ਰੱਬ ਦਾ ਤਾਂ ਕੋਈ ਕਿਨਾਰਾ ਹੀ ਨਹੀਂ ਹੈ। ਕਿੱਥੇ ਜਾਓਗੇ ਆਪ ਜੀ? ਜਿੱਥੇ ਵੀ ਜਾਓਗੇ ਉੱਥੇ ਹੀ ਪਰਮਾਤਮਾ ਮੌਜੂਦ ਹੈ। ਨਾ ਪਰਮਾਤਮਾ ਤੋਂ ਅਸੀਂ ਦੂਰ ਹੋਏ ਹਾਂ, ਨਾ ਪਰਮਾਤਮਾ ਗਵਾਚਿਆ ਹੈ, ਔਰ ਕੇਵਲ ਔਰ ਕੇਵਲ ਪਰਮਾਤਮਾ ਸਾਨੂੰ ਭੁੱਲ ਗਿਆ ਹੈ, ਭੁੱਲ ਗਿਆ। ਔਰ ਕਿਸ ਤਰ੍ਹਾਂ ਭੁੱਲ ਗਿਆ ਹੈ? ਕਈ ਵਾਰ ਅਸੀਂ ਸਟੱਡੀ ਕਰਦਿਆਂ ਕਰਦਿਆਂ ਆਪਣਾ ਹੀ ਚਸ਼ਮਾ ਆਪਣੇ ਮੱਥੇ ਤੇ ਲਗਾ ਲੈਂਦੇ ਹਾਂ ਔਰ ਫਿਰ ਭੁੱਲ ਜਾਂਦੇ ਹਾਂ। ਕਈ ਵਾਰ ਇੱਧਰ ਉੱਧਰ ਲੱਭਦੇ ਹਾਂ, ਪਰ ਹੁੰਦਾ ਉਹਦੇ ਕੋਲ ਹੀ। ਤੇ ਜਦੋਂ ਫਿਰ ਆਪਣੇ ਮੱਥੇ ਤੋਂ ਚਸ਼ਮਾ ਉਤਾਰਦਾ ਹੈ, ਮੇਰੇ ਖਿਆਲ ਦੇ ਵਿੱਚ ਜ਼ਰੂਰ ਹੱਸਦਾ ਵੀ ਹੋਵੇਗਾ, ਹੱਸਦਾ ਵੀ ਹੋਵੇਗਾ, ਮਨ ਵਿੱਚ ਹੀ ਹੱਸਦਾ ਹੋਵੇਗਾ ਕਿ ਚਸ਼ਮਾ ਮੇਰੇ ਉੱਪਰ ਹੀ ਲੱਗਾ ਹੋਇਆ ਹੈ, ਮੈਂ ਲੱਭਦਾ ਪਿਆ, ਲੱਭਦਾ। ਹਕੀਕਤ ਹੋਈ ਹੈ, ਰੱਬ ਤੁਹਾਡੇ ਕੋਲ ਹੀ ਹੈ, ਅਸੀਂ ਲੱਭਦੇ ਫਿਰਦੇ ਹਾਂ।
ਤੋ ਜੋ ਗੁਰੂ ਦੀ ਕਥਾ ਹੈ ਜਾਂ ਗੁਰੂ ਦਾ ਕੀਰਤਨ ਹੈ, ਇਹ ਇਸੇ ਕਰਕੇ ਕੀਤਾ ਜਾਂਦਾ ਹੈ ਕਿ ਸਾਨੂੰ ਯਾਦ ਆ ਜਾਵੇ ਉਹਦੀ। ਬਸ ਇਤਨੀ ਗੱਲ ਹੈ। ਜਿਸ ਦਿਨ ਯਾਦ ਆ ਗਈ, ਆਪ ਜੀ ਨੂੰ ਪਤਾ ਲੱਗੇਗਾ ਉਹ ਤਾਂ ਮੇਰੇ ਕੋਲ ਹੀ ਹੈ, ਜਿਸ ਨੂੰ ਮੈਂ ਲੱਭਦਾ ਪਿਆ ਸੀ। ਅਕਸਰ ਆਪ ਜੀ ਨੇ ਦੇਖਿਆ ਹੋਵੇਗਾ ਕਿ ਪਾਣੀ ਵਿੱਚ, ਸਰੋਵਰ ਵਿੱਚ, ਝੀਲ ਵਿੱਚ ਚੰਦਰਮਾ ਦਾ ਪ੍ਰਤੀਬਿੰਬ ਹੁੰਦਾ ਹੈ, ਸੂਰਜ ਦਾ ਪ੍ਰਤੀਬਿੰਬ ਹੁੰਦਾ ਹੈ। ਆਪ ਜੀ ਨੇ ਸਾਰਿਆਂ ਨੇ ਦੇਖਿਆ ਹੋਵੇਗਾ। ਫਿਰ ਉਸ ਸਮੁੰਦਰ ਵਿੱਚ, ਉਸ ਝੀਲ ਵਿੱਚ, ਉਸ ਸਰੋਵਰ ਵਿੱਚ ਪੱਥਰ ਦਾ ਟੁਕੜਾ ਪਾ ਦਿਓ।
Find what's right for you only on Myntra Beauty.
Nice.
Shop now and get extra twenty percent off.
ये देख, ये वाला पांच हजार का।
सॉरी यार, हो जाता है, सॉरी।
ਤੇ ਪ੍ਰਤੀਬਿੰਬ ਜਿਹੜਾ ਹੈ ਉਹ ਗਾਇਬ ਹੋ ਜਾਏਗਾ। ਥੋੜੀ ਦੇਰ ਪਹਿਲਾਂ ਪ੍ਰਤੀਬਿੰਬ ਦਿਸਦਾ ਪਿਆ ਸੀ, ਹੁਣ ਕਿੱਥੇ ਗਾਇਬ ਹੋ ਗਿਆ? ਜੇ ਆਪ ਜੀ ਨੂੰ ਸਵਾਲ ਪੁੱਛੀਏ ਕੀ ਪ੍ਰਤੀਬਿੰਬ ਉੱਥੋਂ ਚਲਾ ਗਿਆ? ਆਪ ਜੀ ਨੇ ਕਹਿਣਾ ਨਹੀਂ। ਕੀ ਪ੍ਰਤੀਬਿੰਬ ਮੌਜੂਦ ਹੈ? ਆਪ ਜੀ ਨੇ ਕਹਿਣਾ ਮੌਜੂਦ ਹੈ। ਫਿਰ ਦਿਸਦਾ ਕਿਉਂ ਨਹੀਂ? ਕਿਉਂਕਿ ਲਹਿਰਾਂ ਦੇ ਵਿੱਚ ਪ੍ਰਤੀਬਿੰਬ ਖੋ ਗਿਆ ਹੈ। ਇਹ ਲਹਿਰਾਂ ਪੈਦਾ ਕਿਉਂ ਹੋਈਆਂ? ਕਿਉਂਕਿ ਅਸੀਂ ਪੱਥਰ ਸੁੱਟਿਆ ਹੈ। ਬਸ ਇਸ ਨੂੰ, ਤਸਵੀਰ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝਣਾ। ਸਾਡੀ ਜੋ ਆਤਮਾ ਹੈ, ਇਹ ਸਰੋਵਰ ਹੈ ਔਰ ਇਹਦੇ ਵਿੱਚ ਪਰਮਾਤਮਾ ਦਾ ਪ੍ਰਤੀਬਿੰਬ ਮੌਜੂਦ ਹੈ, ਜਾਂ ਇਸੇ ਤਰ੍ਹਾਂ ਕਹੋ ਆਤਮਾ ਹੀ ਪਰਮਾਤਮਾ ਹੈ। ਤੋ ਇਸ ਝੀਲ ਦੇ ਵਿੱਚ, ਇਸ ਸਰੋਵਰ ਦੇ ਵਿੱਚ ਅਸੀਂ ਡਿਮਾਂਡ ਦਾ ਇੱਕ ਪੱਥਰ ਸੁੱਟਿਆ ਹੈ, ਡਿਮਾਂਡ ਦਾ, ਮੰਗ ਦਾ। ਹੁਣ ਆਪ ਜੀ ਨੇ ਜਦੋਂ ਉਹ ਡਿਮਾਂਡ ਦਾ ਪੱਥਰ ਪਾਇਆ ਤੇ ਫਿਰ ਉਹ ਪੱਥਰ ਉਹਦੇ ਵਿੱਚ ਪੈਂਦੇ ਸਾਰ ਹੀ ਉਹਦੇ ਵਿੱਚ ਲਹਿਰਾਂ ਉਤਪੰਨ ਹੋਈਆਂ, ਵਿਚਾਰ ਉਤਪੰਨ ਹੋਏ। ਸਮਝ ਲਵੋ ਕਿ ਹੁਣ ਤੱਕ ਤੁਸੀਂ ਬਿਲਕੁਲ ਸ਼ਾਂਤ ਬੈਠੇ ਸੀ, ਲੇਕਿਨ ਇੱਕ ਕੀਮਤੀ ਕਾਰ ਲੰਘੀ ਔਰ ਇਹ ਤਸਵੀਰ ਆਪ ਜੀ ਦੇ ਜ਼ਿਹਨ ਵਿੱਚ ਬਿਠਾ ਗਈ। ਹੁਣ ਇਹ ਕਾਰ ਚਾਹੀਦੀ ਹੈ। ਹੁਣ ਤੱਕ ਤਾਂ ਤੁਸੀਂ ਸ਼ਾਂਤ ਸੀ, ਹੁਣ ਇਹ ਕਾਰ ਚਾਹੀਦੀ ਹੈ। ਫਿਰ ਆਪ ਜੀ ਨੇ ਆਪਣਾ ਅਕਾਊਂਟ ਸੰਭਾਲ।